ਚਾਰ ਪਰਬਲ ਸਚਾਈਆਂ ਨੇ। ਪ੍ਰਥਮ ਦੁੱਖ ਹੈ, ਦੂਸਰਾ ਦੁੱਖ ਦਾ ਕਾਰਨ ਵੀ ਹੈ, ਤੀਸਰਾ ਨਿਵਰਤੀ ਦਾ ਸਾਧਨ ਵੀ ਹੈ, ਚੌਥਾ ਸੁੱਖ ਹੈ ਔਰ ਹੈ। ਮੈਂ ਫਿਰ ਦੁਹਰਾਵਾਂ, ਚਾਰ ਸਚਾਈਆਂ। ਦੁੱਖ ਹੈ ਹੈ। ਦੂਸਰੀ ਸਚਾਈ ਦੁੱਖ ਦਾ ਕਾਰਨ ਵੀ ਹੈ, ਬਿਨਾਂ ਕਾਰਨ ਤੋਂ ਨਹੀਂ ਹੈ। ਤੀਸਰੀ ਸਚਾਈ ਨਿਵਰਤੀ ਦਾ ਸਾਧਨ ਵੀ ਹੈ, ਇਹਨੂੰ ਮਿਟਾਇਆ ਵੀ ਜਾ ਸਕਦਾ ਹੈ। ਚੌਥੀ ਸਚਾਈ ਸੁੱਖ ਹੈ, ਸੁੱਖ ਹੈ। ਅਗਰ ਕਿਸੇ ਨੂੰ ਇਤਨਾ ਪਤਾ ਚੱਲ ਜਾਏ ਦੁੱਖ ਹੈ, ਤੁਸੀਂ ਆਖੋਗੇ ਸਾਨੂੰ ਇਤਨਾ ਵੀ ਪਤਾ ਨਹੀਂ, ਗੁਸਤਾਖੀ ਮਾਫ। ਅਗਰ ਪਤਾ ਹੁੰਦਾ ਤਾਂ ਬਾਰ-ਬਾਰ ਅਵਤਾਰੀ ਪੁਰਸ਼ਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਸੀ। ਬਾਲੀ ਰੋਵੇ ਨਾਏ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਸਭ ਜਗਤ ਦੁਖੀ ਹੈ, ਇਤਨੀ ਸਚਾਈ ਦਾ ਬੋਧ ਨਹੀਂ। ਦੇਖਦਿਆਂ ਉਹ ਹੱਸਦਾ ਪਿਆ, ਉਹ ਖਿੜੇ ਮੱਥੇ, ਉਹ ਨੱਚਦੇ ਟੱਪਦੇ, ਦੁੱਖ ਕਿੱਥੇ? ਪਰ ਕੌਣ ਦੱਸੇ, ਇਹਨਾਂ ਹੱਸਦਿਆਂ ਹੋਇਆਂ ਚਿਹਰਿਆਂ ਦੇ ਵਿੱਚ ਹੀ ਰੋਣਾ ਛੁਪਿਆ ਪਿਆ। ਇਹਨਾਂ ਨੱਚਦੇ ਟੱਪਦੀਆਂ ਮੂਰਤੀਆਂ ਦੇ ਅੰਦਰ ਹੀ ਦੁੱਖ ਕਲੇਸ਼ ਛੁਪਿਆ ਪਿਆ। ਇਸ ਸਚਾਈ ਦਾ ਬੋਧ ਨਹੀਂ, ਪਤਾ ਨਹੀਂ। ਜਿਸ ਨੂੰ ਹੈ ਉਹਨੇ ਪਹਿਲੀ ਸਚਾਈ ਤੇ ਜਾਣ ਲਈ ਦੁੱਖ ਹੈ, ਦੁੱਖ ਹੈ। ਚਾਹੇ ਮੈਂ ਮਹਿਲ ਦੇ ਚਾਂ, ਚਾਹੇ ਮੈਂ ਝੌਂਪੜੀ ਚਾਂ, ਦੁੱਖ ਹੈ। ਚਾਹੇ ਮੈਂ ਨਿਰਧਨ ਹਾਂ, ਚਾਹੇ ਮੈਂ ਧਨਵਾਨ ਹਾਂ, ਦੁੱਖ ਹੈ। ਚਾਹੇ ਮੈਂ ਤੰਦਰੁਸਤ ਹਾਂ, ਚਾਹੇ ਮੈਂ ਬਿਮਾਰ ਹਾਂ, ਦੁੱਖ ਹੈ। ਜੋ ਮੈਂ ਕਹਿ ਰਿਹਾ ਇਹਨੂੰ ਥੋੜਾ ਜਿਹਾ ਗੌਰ ਨਾਲ ਸਰਵਣ ਕਰਾਂ। ਚਾਹੇ ਮੈਂ ਇੱਕ ਮੁਲਕ ਦੇ ਚਾਂ, ਚਾਹੇ ਮੈਂ ਦੂਜੇ ਮੁਲਕ ਦੇ ਚਾਂ, ਦੁੱਖ ਹੈ, ਦੁੱਖ ਹੈ। ਚਾਹੇ ਮੈਂ ਬਚਪਨ ਦੀ ਅਵਸਥਾ ਚਾਂ, ਚਾਹੇ ਮੈਂ ਜਵਾਨੀ ਦੀ ਅਵਸਥਾ ਚਾਂ, ਚਾਹੇ ਮੈਂ ਬੁਢੇਪੇ ਦੀ ਅਵਸਥਾ ਚਾਂ, ਦੁੱਖ ਹੈ, ਦੁੱਖ ਹੈ। ਚਾਹੇ ਮੈਂ ਸੁੰਦਰ ਹਾਂ, ਚਾਹੇ ਮੈਂ ਕਰੂਪ ਹਾਂ, ਦੁੱਖ ਹੈ।
ਚਾਹੇ ਮੈਂ ਖੁਸ਼ਹਾਲ ਹਾਂ, ਚਾਹੇ ਮੈਂ ਬਦਹਾਲ ਹਾਂ, ਦੁੱਖ ਹੈ। ਚਾਹੇ ਮੈਂ ਛੋਟਾ ਹਾਂ, ਚਾਹੇ ਮੈਂ ਵੱਡਾ ਹਾਂ, ਚਾਹੇ ਮੈਂ ਨਿਰਗੁਣ ਹਾਂ, ਚਾਹੇ ਮੈਂ ਗੁਣਵਾਨ ਹਾਂ, ਚਾਹੇ ਮੈਂ ਪੜ੍ਹਾ ਲਿਖਾ, ਚਾਹੇ ਮੈਂ ਬਿਲਕੁਲ ਅਨਪੜ੍ਹ ਹਾਂ, ਦੁੱਖ ਹੈ, ਦੁੱਖ ਹੈ। ਅਨਪੜ੍ਹ ਵੀ ਦੁਖੀ, ਪੜ੍ਹਾ ਲਿਖਾ ਵੀ ਦੁਖੀ, ਨਿਰਧਨ ਵੀ ਦੁਖੀ, ਧਨਵਾਨ ਵੀ ਦੁਖੀ, ਦੁੱਖ ਹੈ। ਨਿਰਧਨ ਸੋਚਦਾ ਹੈ ਮੈਂ ਦੁਖੀ ਹਾਂ, ਧਨਵਾਨ ਸੁਖੀ ਨੇ। ਅਨਪੜ੍ਹ ਸੋਚਦਾ ਹੈ ਮੈਂ ਦੁਖੀ ਹਾਂ, ਪੜ੍ਹੇ ਲਿਖੇ ਸੁਖੀ ਨੇ, ਐਸਾ ਸੋਚਦਾ ਹੈ। ਇੱਕ ਸ਼ਹਿਰ ਦੇ ਰਹਿਣ ਵਾਲਾ ਐਸਾ ਸੋਚਦਾ ਹੈ ਮੈਂ ਦੁਖੀ ਹਾਂ, ਦੂਜੇ ਸ਼ਹਿਰ ਦੇ ਰਹਿਣ ਵਾਲੇ ਦੁਖੀ ਨਹੀਂ ਨੇ। ਕੋਈ ਐਸਾ ਸੋਚਦਾ ਹੈ ਮੈਂ ਜਿਸ ਮੁਲਕ ਦੇ ਚ ਰਹਿੰਦਾ ਦੁੱਖ ਹੈ, ਪਰ ਦੂਸਰੇ ਜਿਸ ਮੁਲਕ ਦੇ ਚ ਰਹਿੰਦੇ ਨੇ ਦੁੱਖ ਨਹੀਂ ਹੈ। ਭੁਲੇਖਾ, ਭ੍ਰਾਂਤੀ, ਮੁਗਾਲਤਾ। ਮਹਾਰਾਜ ਕਹਿੰਦੇ ਨੇ ਜਿੱਥੇ ਤੱਕ ਸੰਸਾਰ ਹੈ ਦੁੱਖ ਹੈ। ਨਾਨਕ ਦੁਖੀਆ ਸਭ ਸੰਸਾਰ। ਚਾਹੇ ਇੱਕ ਮੁਲਕ ਹੈ, ਚਾਹੇ ਦੂਜਾ ਮੁਲਕ ਹੈ, ਚਾਹੇ ਇੱਕ ਸ਼ਹਿਰ ਹੈ, ਚਾਹੇ ਦੂਜਾ ਸ਼ਹਿਰ ਹੈ, ਚਾਹੇ ਬੱਚਾ ਹੈ, ਚਾਹੇ ਬੁੱਢਾ ਹੈ, ਚਾਹੇ ਨਿਰਗੁਣ ਹੈ, ਚਾਹੇ ਗੁਣਵਾਨ ਹੈ, ਪੜ੍ਹਾ ਲਿਖਾ ਹੈ, ਅਨਪੜ੍ਹ ਹੈ, ਦੁੱਖ ਹੈ। ਪਹਿਲੀ ਸਚਾਈ। ਦੂਸਰੀ, ਦੁੱਖ ਦਾ ਕਾਰਨ ਵੀ ਹੈ, ਐਵੇਂ ਨਹੀਂ ਹੈ, ਐਵੇਂ ਨਹੀਂ ਹੈ। ਤੋ ਦੁੱਖ ਦਾ ਕਾਰਨ ਕੀ ਹੈ? ਦੁੱਖ ਦਾ ਕਾਰਨ ਇਹ ਹੈ ਨਾ ਸਮਝੀ, ਅਗਿਆਨ। ਕਾਰਨ ਕੀ ਹੈ? ਅਗਿਆਨ। ਤੇ ਅਗਿਆਨ ਕਰਕੇ ਮਨੁੱਖ ਚਿੰਤਾਤੁਰ ਹੋ ਜਾਂਦਾ ਹੈ, ਦੁਖੀ ਹੋ ਜਾਂਦਾ ਹੈ। ਜੋ ਹੋਣਾ ਚਾਹੀਦਾ ਹੈ ਕਿਧਰੇ ਐਸਾ ਨਾ ਹੋਵੇ ਨਾ ਹੋਵੇ, ਜੋ ਨਹੀਂ ਹੋਣਾ ਚਾਹੀਦਾ ਕਿਧਰੇ ਐਸਾ ਨਾ ਹੋਵੇ ਹੋ ਜਾਏ। ਚਿੰਤਾ, ਦੁੱਖ, ਅਗਿਆਨ। ਦੁੱਖ ਹੈ, ਦੁੱਖ ਦਾ ਕਾਰਨ ਵੀ ਹੈ ਅਗਿਆਨ। ਨਿਵਰਤੀ ਦਾ ਸਾਧਨ ਵੀ ਹੈ Gyan, ਔਰ ਸੁੱਖ ਹੈ, ਸੁੱਖ ਹੈ।
ਜਿਤਨਾ ਅਗਿਆਨ ਦੁੱਖ ਹੈ, ਦੁੱਖ ਹੈ, ਜਿਤਨਾ Gyan ਆਨੰਦ ਹੀ ਆਨੰਦ। ਰੂਹੇ ਜ਼ਮੀਨ ਤੇ ਧੰਨ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇ ਸਾਨੂੰ ਸ਼ਬਦ ਦਾ ਪੁਜਾਰੀ ਬਣਾਇਆ ਹੈ, Gyan ਦਾ ਪੁਜਾਰੀ ਬਣਾਇਆ ਹੈ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਉਤਪਤ ਪਰਲੇ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ। ਘਰ ਦੇ ਜਿਸ ਦਰਵਾਜ਼ੇ ਦੇ ਰਾਹੀਂ ਮੈਂ ਬਾਹਰ ਆਇਆ, ਉਸੇ ਦਰਵਾਜ਼ੇ ਰਾਹੀਂ ਅੰਦਰ ਪ੍ਰਵੇਸ਼ ਕਰਾਂਗਾ। ਸ਼ਬਦ ਦੇ ਰਾਹੀਂ ਸੰਸਾਰ ਆਇਆ ਹੈ, ਸ਼ਬਦ ਦੇ ਰਾਹੀਂ ਸੰਸਾਰ ਪ੍ਰਵੇਸ਼ ਕਰੇਗਾ। ਸ਼ਬਦ ਦੀ ਸੂਝ Gyan ਹੈ, ਸ਼ਬਦ ਦੀ ਨਾ ਸਮਝੀ ਅਗਿਆਨ ਹੈ। ਕਿਹੜਾ ਸ਼ਬਦ ਸੀ ਜਿਸ ਰਾਹੀਂ ਜਗਤ ਆਇਆ ਹੈ? ਲੱਖਾਂ ਜ਼ਿੰਦਗੀਆਂ ਦੇ ਦਰਿਆ ਚੱਲ ਪਏ, ਤਿਸ ਤੇ ਹੋਏ ਲੱਖ ਦਰਿਆ, ਲੱਖਾਂ ਸੂਰਜਾਂ ਦੇ ਦਰਿਆ, ਲੱਖਾਂ ਪ੍ਰਿਥਵੀਆਂ ਦੇ ਦਰਿਆ, ਲੱਖਾਂ ਪਸ਼ੂ ਪੰਛੀ ਮਨੁੱਖਾਂ ਦੇ ਦਰਿਆ, ਇਹ ਲੱਖਾਂ ਤਰ੍ਹਾਂ ਦੀ ਜ਼ਿੰਦਗੀ ਦੇ ਦਰਿਆ। ਕਿਹੜਾ ਸ਼ਬਦ ਸੀ, ਉਹ ਕਿਹੜਾ ਦਰਵਾਜ਼ਾ ਸੀ ਜਿਸ ਤੋਂ ਲੰਘ ਕੇ ਆਏ ਨੇ? ਉਤਪਤ ਪਰਲੇ ਸ਼ਬਦੇ, ਉਤਪਤੀ ਤੇ ਪਰਲੇ, ਆਵਣਾ ਤੇ ਜਾਵਣਾ। ਇਸ ਨੂੰ ਮੈਂ ਇੰਜ ਬਿਆਨ ਕਰਾਂ, ਮੈਂ ਘਰ ਦੇ ਜਿਸ ਦਰਵਾਜ਼ੇ ਦੇ ਰਾਹੀਂ ਬਾਹਰ ਆਇਆ ਤੇ ਹੁਣ ਮੈਂ ਪੁੱਛਾਂ ਮੈਂ ਘਰ ਦੇ ਚ ਕਿਸ ਤਰ੍ਹਾਂ ਪ੍ਰਵੇਸ਼ ਕਰਾਂ? ਬਈ ਪੁਰਖਾ ਜਿਸ ਦਰਵਾਜ਼ੇ ਰਾਹੀਂ ਬਾਹਰ ਆਇਆ ਅੰਦਰ ਚਲਾ ਜਾ। ਸ਼ਬਦ ਰਾਹੀਂ ਸੰਸਾਰ ਬਾਹਰ ਆਇਆ ਹੈ, ਜੀਵ ਜੰਤੂ ਬਾਹਰ ਆਏ ਨੇ, ਸ਼ਬਦ ਰਾਹੀਂ ਪ੍ਰਵੇਸ਼ ਮਿਲ ਜਾਏਗਾ। ਤੋ ਸ਼ਬਦ ਦੁਆਰ ਹੈ, ਦਰਵਾਜ਼ਾ ਹੈ। ਪਰ ਕਿਹੜਾ ਸ਼ਬਦ, ਉਹ ਕਿਹੜਾ ਸ਼ਬਦ ਜੋ ਦਰਵਾਜ਼ਾ ਹੈ ਜਿਸ ਤੋਂ ਜਗਤ ਆਇਆ ਜਗਤ ਗਿਆ? ਦੁਨੀਆ ਦੇ ਪੈਗੰਬਰੀ ਪੁਰਸ਼ਾਂ ਨੂੰ ਇੱਕ ਪਾਸੇ ਰੱਖੀਏ, ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ, ਭਗਤ ਕਬੀਰ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ।